ਸਤਿ ਸ੍ਰੀ ਅਕਾਲ ਦੋਸਤੋ ਜੀ, ਕੀ ਹਾਲ ਚਾਲ ਆ? ਆਪਾਂ ਤੁਹਾਨੂੰ ਅੱਜ ਮੌਸਮ ਦੀ ਜਾਣਕਾਰੀ ਦਿੰਦੇ ਹਾਂ। ਜਿਵੇਂ ਕਿ ਅੱਜ ਆਪਾਂ ਜੇ ਜ਼ਿਲ੍ਹਿਆਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਜਿਹੜੇ ਜ਼ਿਲ੍ਹੇ ਹਨ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਕਦੇ ਕਿਤੇ ਬੱਦਲਵਾਈ ਤੁਹਾਨੂੰ ਦੇਖਣ ਨੂੰ ਮਿਲ ਸਕਦੀ ਹੈ। ਧੁੱਪ ਵਧੀਆ ਲੱਗੇਗੀ ਅਤੇ ਧੁੱਪ ਦੇ ਵਿੱਚ ਮਤਲਬ ਖੜੋਗੇ ਤਾਂ ਗਰਮੀ ਲੱਗੇਗੀ ਅਤੇ ਛਾਵੇਂ ਖੜੋਗੇ ਤਾਂ ਠੰਡ ਲੱਗੂਗੀ। ਜਿਵੇਂ ਕਿ ਤੁਹਾਨੂੰ ਮੈਂ ਦੱਸਦਾ ਹੈ ਕਿ ਜਿਵੇਂ ਜਿਹੜਾ ਸਿਸਟਮ ਆ ਵਾਪਸ ਆ ਰਿਹਾ ਪਹਾੜੀ ਏਰੀਆ ਦੇ ਵਿੱਚੋਂ, ਅਤੇ ਉਹ ਹੀ ਸਿਸਟਮ ਨੇ ਆ ਕੇ ਥੋੜ੍ਹੀ ਬਹੁਤੀ 15-16 ਤਰੀਕ ਤੱਕ ਥੋੜ੍ਹਾ ਬਹੁਤਾ ਕਿਣਮਿਣ ਮੀਂਹ ਦਾ ਵੀ ਚੱਕਰ ਬਣ ਸਕਦਾ ਹੈ। ਠੀਕ ਹੈ ਜੀ, ਬੱਦਲਵਾਈ ਹੋਊਗੀ, ਕਈਆਂ ਇਲਾਕਿਆਂ ਦੇ ਵਿੱਚ ਕਿਣਮਿਣ ਹੋਊਗੀ, ਸਾਰੇ ਨਹੀਂ ਹੁੰਦੀ ਗੀ। ਅਤੇ ਬਾਕੀ ਆਪਾਂ ਗੱਲ ਕਰੀਏ ਵੀ ਦਿਨ ਚੰਗੇ ਲੱਗਦੇ ਆ, ਹਵਾ ਚੱਲਦੀ ਰਹੂਗੀ, ਹਵਾ ਦੀ ਗਤੀਵਿਧੀ ਵੱਧਦੀ ਰਹਿੰਦੀ ਅਤੇ ਘੱਟਦੀ ਰਹਿੰਦੀ ਆ। ਠੰਡੀਆਂ ਹਵਾਵਾਂ ਚੱਲਣਗੀਆਂ, ਇਸ ਕਰਕੇ ਜਿਹੜੀ ਧੁੱਪ ਆ ਤੁਹਾਨੂੰ ਘੱਟ, ਗਰਮੀ ਜਿਹੜੀ ਤੁਹਾਨੂੰ ਘੱਟ ਮਹਿਸੂਸ ਹੁੰਦੀ ਆ। ਅਤੇ ਜਿੱਦੇ ਇਹ ਹਵਾ ਦਾ ਧੀਮਾ ਰੁਕ ਗਿਆ, ਹਵਾਵਾਂ ਰੁਕ ਗਈਆਂ, ਉੱਦੇ ਹੀ ਤੁਹਾਡੀਆਂ ਆਹ ਕੋਟੀਆਂ ਤੋਂ ਬਨੈਣਾਂ 'ਚ ਉਦੋਂ ਹੀ ਆ ਜਾਓਗੇ ਤੁਸੀਂ ਅਤੇ ਫਸਲਾਂ ਪੱਕਣੀਆਂ ਸ਼ੁਰੂ ਹੋ ਜਾਣਗੀਆਂ। ਬਸ ਹੁਣ ਛੇਤੀ ਵਾਢੀ ਵੀ ਆ ਜਾਣੀ ਤੁਹਾਡੀ ਅਤੇ ਮੀਂਹ ਜਿਹੜਾ ਇੰਨਾ ਨਹੀਂ ਆਊਗਾ, ਘਬਰਾਓ ਨਾ। ਧੰਨਵਾਦ ਜੀ। ਜੇ ਅਗਲਾ ਕੋਈ ਸਿਸਟਮ ਆ ਰਿਹਾ ਤੁਹਾਨੂੰ ਜਲਦ ਦੱਸਿਆ ਜਾਵੇਗਾ। ਅਤੇ ਜਿਨ੍ਹਾਂ ਨੇ ਪਾਣੀ ਲਾਉਣਾ ਲਾ ਲਓ ਕਣਕਾਂ ਨੂੰ ਬਾਈ ਜੀ, ਕੋਈ ਗੱਲ ਨਹੀਂ, ਇੰਨੀ ਹਵਾ ਨਹੀਂ ਚੱਲਣੀ ਕਿ ਜਿਹੜੀ ਕੋਈ ਫਸਲ ਥੱਲੇ ਡਿੱਗ ਪਊਗੀ। ਅਤੇ ਆਪਾਂ ਇੰਨੀ ਕੁ ਜਾਣਕਾਰੀ ਦਿੰਦੇ, ਅਗਲੀ ਅਪਡੇਟ ਤੁਹਾਨੂੰ ਮਿਲਾਂਗੇ ਜਲਦ।